ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਜੀ ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਜੀ, ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਅੱਜ ਹੀ ਕਾਲ ਕਰੋ 408 272 2500 ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਅਟਾਰਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ 415 909 0503। ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੌਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, GN leave ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਆ ਸੈਂਟਾ ਨੇਲਾ ਦੀ, ਨਿੰਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ 209 277 0113 ਤੇ। ਜਸਵਿੰਦਰ ਸਿੰਘ, ਨਛੱਤਰ ਕੌਰ ਨਾਗਰਾ ਰੋਜ਼ਵਿਲ, ਚਰਨ ਸਿੰਘ, ਸੁਖਵਿੰਦਰ ਧਾਲੀਵਾਲ ਐਰੀਜ਼ੋਨਾ ਤੇ ਐਂਟੀਲਿਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇੱਕ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ 2024 ਦੀ 4 ਮਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸ਼ਨੀਵਾਰ ਹੈ। ਮਿੰਟੂ ਜੀ, ਖਬਰਾਂ ਦੇ ਵੱਲ ਆਈਏ, ਸ਼ੁਰੂਆਤ ਕਰੀਏ ਆਪਾਂ ਜਿਹੜੀਆਂ ਆਮ ਹੀ ਖਬਰਾਂ ਚਰਚਾ ਦੇ ਵਿੱਚ ਰਹਿੰਦੀਆਂ। ਮੋਦੀ ਤੇ ਸ਼ਾਹ ਕਹਿੰਦੇ ਹੁਣ ਪੰਜਾਬ ਦਾ ਰੁਖ ਕਰਨਗੇ ਤੇ ਪੰਜਾਬ 'ਚ ਰੈਲੀਆਂ ਕਰਨਗੇ ਜੀ।
ਦੇਖੋ ਪ੍ਰਵੀਨ ਜੀ, ਇਹ ਰੈਲੀਆਂ ਜਿਹੜੀਆਂ ਹੈ ਉਹ ਇਹਨਾਂ ਨੂੰ ਕਰਨੀਆਂ ਹੀ ਪੈਣਗੀਆਂ ਨਾ, ਕਿਉਂਕਿ ਜਦੋਂ ਤੱਕ ਇਹਨਾਂ ਦੇ ਵੱਡੇ ਲੀਡਰ ਆ ਕੇ ਪ੍ਰਚਾਰ ਨਹੀਂ ਕਰਨਗੇ ਤਾਂ ਮਾਹੌਲ ਇਹਨਾਂ ਦੇ ਹੱਕ 'ਚ ਤੇ ਪਹਿਲਾਂ ਹੀ ਹੈ ਨਹੀਂਗਾ, ਉਹ ਜ਼ਰਾ ਜਿੰਨਾ ਵੀ ਨਹੀਂ ਹੋਏਗਾ।
ਹੂੰ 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 ਹੂੰ
ਸੋ ਇਸ ਕਰਕੇ ਇਹ ਤੇ ਰੈਲੀਆਂ ਜਿਹੜੀਆਂ ਨੇ ਤੈਅ ਹੈ ਕਿ ਇਹਨਾਂ ਨੂੰ ਕਰਨੀਆਂ ਹੀ ਪੈਣੀਆਂ ਸੀਗੀਆਂ।
ਜੀ
ਖੈਰ ਗੱਲ ਇਹ ਆ ਕਿ ਹੁਣ ਇਹ ਜਿਹੜੀਆਂ ਰੈਲੀਆਂ ਦਾ ਪ੍ਰੋਗਰਾਮ ਅੱਜ ਦਿਨ ਭਰ ਚਰਚਾ ਦਾ ਵਿਸ਼ਾ ਬਣਿਆ ਰਿਹਾ ਹੈ।
ਹੂੰ ਹੂੰ
ਦਰਅਸਲ ਕੀ ਹੈ ਕਿ ਇਹ ਖਾਸ ਤੌਰ ਤੇ ਹੁਣ ਜਿਵੇਂ ਆਪਾਂ ਦੇਖਦੇ ਹਾਂ ਮਾਲਵਾ ਨੂੰ ਦੱਸਦੇ ਆ ਕਿ ਟਾਰਗੇਟ ਕਰਨਗੇ ਤੇ ਕਮਰ ਜਿਹੜੀ ਇਹਨਾਂ ਨੇ ਕੱਸ ਲਈ ਆ, ਮਾਲਵਾ ਤੇ ਪੂਰਾ ਫੋਕਸ ਰਹਿਣ ਦੀ ਇਹ ਸੰਭਾਵਨਾ ਹੈ।
ਜੀ।
JP Nadda, Narendra Modi, Amit Shah ਜਾਂ ਕੁਝ ਹੋਰ ਵੱਡੇ ਚਿਹਰੇ ਜਿਹੜੇ ਆ ਉਹ ਆ ਜਾਣਗੇ ਪੰਜਾਬ ਦੇ ਵਿੱਚ।
ਹੂੰ ਹੂੰ
ਘੱਟੋ ਘੱਟ 4 ਰੈਲੀਆਂ ਪ੍ਰਧਾਨ ਮੰਤਰੀ ਦੀਆਂ, ਤੁਸੀਂ ਸੋਚ ਕੇ ਦੇਖੋ narendra modi ਦੀਆਂ ਜੇ 4 ਰੈਲੀਆਂ ਪੰਜਾਬ ਵਰਗੇ ਇੱਕ ਛੋਟੇ ਸੂਬੇ 'ਚ ਹੋਣ ਜਾ ਰਹੀਆਂ ਤਾਂ ਇਹਦੇ ਵਾਸਤੇ ਇਉਂ ਲੱਗਦਾ ਕਿ ਖਾਸ ਰਣਨੀਤੀ ਹੈ ਇਹਨਾਂ ਦੇ।
ਹੂੰ ਹੂੰ
ਮਾਲਵੇ 'ਚ 2 ਹੋ ਸਕਦੀਆਂ, ਮਾਝੇ ਤੇ ਦੁਆਬੇ 'ਚ ਇੱਕ ਇੱਕ, ਯਾਨੀ ਮਾਲਵੇ ਤੇ ਫਿਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮਾਲਵੇ ਤੇ ਹੀ ਜ਼ਿਆਦਾ ਇਹਨਾਂ ਦਾ ਧਿਆਨ ਕੇਂਦਰਿਤ ਰਹੇਗਾ।
ਹੂੰ ਹੂੰ
ਖਾਸ ਗੱਲ ਇਹ ਹੈ ਕਿ ਚੋਣ ਪ੍ਰਚਾਰ ਦੌਰਾਨ ਮਾਲਵਾ ਖਿੱਤਾ ਜਿਹੜਾ ਉਹ ਇੱਥੇ ਕਿੰਨਾ ਕੁ ਜੁੜਦਾ ਹੈ, ਕਿਉਂਕਿ ਮਾਲਵੇ 'ਚ ਹੀ ਤਾਂ ਕਮਜ਼ੋਰ ਹੈ ਨਾ ਭਾਜਪਾ।
ਜੀ। ਹੂੰ
ਤੇ ਮਾਲਵਾ ਹੀ ਜਿਹੜਾ ਵੀ ਬੰਦਾ, ਮਾਲਵਾ ਦਾ ਮਤਲਬ ਪਤਾ ਕੀ ਹੁੰਦਾ ਹੈ?
ਹੂੰ ਹੂੰ
ਮਾਲਵਾ ਜਿੱਥੇ ਖੁਸ਼ਹਾਲੀ ਜ਼ਿਆਦਾ ਹੁੰਦੀ, ਮਾਲਵਾ, ਮਾਲ ਜ਼ਿਆਦਾ, ਮਾਲਵਾ।
ਹੂੰ ਜੀ।
ਤਾਂ ਮੱਧ ਪ੍ਰਦੇਸ਼ ਦੇ ਏਰੀਏ 'ਚ ਵੀ ਮਾਲਵਾ। ਤਾਂ ਗੱਲ ਇਹ ਆ ਕਿ ਇਹ ਹੁਣ ਰਾਜਨੀਤਿਕ ਤੌਰ ਤੇ ਜੇ ਤੁਸੀਂ ਦੇਖੋਗੇ ਤਾਂ ਮਾਲਵਾ ਜਿਹੜਾ ਹੈ ਉਹ ਇਸੇ ਤਰ੍ਹਾਂ ਦੀ ਹੀ ਖੁਸ਼ਹਾਲੀ ਰੱਖਦਾ ਹੈ।
ਹੂੰ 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 ਹੂੰ
69 ਸੀਟਾਂ ਨੇ, ਭਾਜਪਾ ਇੱਥੇ ਕਮਜ਼ੋਰ ਹੈ।
ਹੂੰ
ਸੰਗਰੂਰ ਤੋਂ ਅੱਗੇ ਨਿਕਲੀਏ ਤਾਂ ਬਿਲਕੁਲ ਜਿੱਦਾਂ ਕਹਿ ਲਓ ਕਿ ਬਠਿੰਡਾ ਜ਼ਰੂਰ ਸੀਗਾ, ਕੁਛ ਨੇਤਾ ਸੀਗੇ ਇਹਨਾਂ ਦੇ, ਹੁਣ ਉਹ ਇੰਨੀ ਜ਼ਿਆਦਾ ਭਾਜਪਾ ਜਿਹੜੀ ਹੈ ਸਰਗਰਮ ਨਹੀਂ ਹੈ। ਤਾਂ ਮਤਲਬ ਕਿ ਇਹੀ ਕਾਰਨ ਹੈ ਕਿ ਇਸ ਤਰ੍ਹਾਂ ਦਾ ਪ੍ਰੋਗਰਾਮ ਜਿਹੜਾ ਉਲੀਕਿਆ ਜਾ ਰਿਹਾ। ਔਰ ਖਾਸ ਤੌਰ ਤੇ ਜੇ ਤੁਸੀਂ ਦੇਖੋਗੇ ਮਾਲਵੇ ਦੇ ਵਿੱਚ ਵੀ ਕੀ ਹੈ ਕਿ ਪਟਿਆਲਾ ਵੀ ਤੇ ਮਾਲਵੇ 'ਚ ਹੀ ਆ ਗਿਆ ਨਾ ਇੱਕ ਤਰ੍ਹਾਂ ਨਾਲ, ਤਾਂ ਉੱਥੇ ਕੀ ਹੈ ਕਿ ਪਰਨੀਤ ਕੌਰ ਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਹੈ।
ਹੂੰ ਹਾਂਜੀ।
ਪਰਨੀਤ ਕੌਰ ਇਸ ਵੇਲੇ ਮੰਝਧਾਰ 'ਚ ਫਸ ਗਏ ਨੇ।
ਹੂੰ
ਡਾਕਟਰ ਗਾਂਧੀ ਦਾ ਗ੍ਰਾਫ ਦਿਨੋਂ ਦਿਨ ਬੇਸ਼ੱਕ ਆਪਦੇ ਸਾਥ ਢਿੱਡੋਂ ਨਹੀਂ ਦੇ ਰਹੇ, ਪਰ ਦਿਨੋਂ ਦਿਨ ਗ੍ਰਾਫ ਜਿਹੜਾ ਉਹ ਉੱਤੇ ਨੂੰ ਜਾ ਰਿਹਾ ਹੈ ਤੇ ਪਰਨੀਤ ਕੌਰ ਨੂੰ ਸੰਘਰਸ਼ ਕਰਨਾ ਪੈ ਰਿਹਾ।
ਹੂੰ ਹੂੰ
ਤਾਂ ਮੇਰਾ ਮੰਨਣਾ ਇਹ ਹੈ ਕਿ ਜਿਹੜੀਆਂ ਕੁਝ ਸੀਟਾਂ ਨੇ ਖਾਸ ਤੌਰ ਤੇ ਅੰਮ੍ਰਿਤਸਰ, ਉੱਥੇ ਤੇ ਇਹਨਾਂ ਦੇ ਤਰਨਜੀਤ ਸਿੰਘ ਸੰਧੂ ਮੈਦਾਨ 'ਚ ਨੇ, ਜਿੱਦਾਂ ਗੁਰਦਾਸਪੁਰ ਤੇ ਹੁਸ਼ਿਆਰਪੁਰ ਉਹ ਇਹਨਾਂ ਦੀਆਂ ਰਵਾਇਤੀ ਸੀਟਾਂ ਨੇ, ਇਸ ਤੋਂ ਇਲਾਵਾ ਪਟਿਆਲਾ ਸੀਟ, ਯਾਨੀ ਇਹ ਕੁਝ ਸੀਟਾਂ ਜਿਹੜੀਆਂ ਉੱਥੇ ਜ਼ੋਰ ਲਾਉਣਗੇ।
ਹੂੰ
ਕੁਝ ਲੋਕਾਂ ਦਾ ਇਹ ਵੀ ਕਹਿਣਾ ਆ ਕਿ ਭਾਜਪਾ ਕਹਿ ਲਓ ਕਿ ਐਂਡ ਮੋਮੈਂਟ ਤੇ ਜਾ ਕੇ ਤੁਸੀਂ ਦੇਖੋ ਖੇਡ ਕਰ ਸਕਦੀ ਹੈ। ਇਹਨਾਂ ਦੇ ਬੰਦਿਆਂ ਨਾਲ ਜਦੋਂ RSS ਦੇ ਬੰਦਿਆਂ ਨਾਲ ਗੱਲ ਕਰਦੇ ਆ ਇੱਥੇ ਪੰਜਾਬ ਦੇ ਵਿੱਚ ਜਿਹੜੇ ਆ, ਤਾਂ ਉਹ ਕਹਿੰਦੇ ਆ ਮਤਲਬ ਕਿੰਨੀਆਂ ਦਿੰਦੇ ਹੋ?
ਹੂੰ ਹੂੰ
ਅਸੀਂ ਕਹਿੰਦੇ ਆ 0 ਤੋਂ 1, ਤਾਂ ਉਹ ਕਹਿੰਦੇ ਕਿ 3 ਤੋਂ 4 ਲਵਾਂਗੇ।
ਹੂੰ
ਇਹ ਇੱਕ ਬੜਾ ਵੱਡਾ ਕੌਨਫੀਡੈਂਸ ਹੈ। ਸੋ ਤੇ ਗੱਲ ਇਹ ਹੈ ਕਿ ਜਦੋਂ ਕਿਸਾਨ ਸੌਂ ਜਾਂਦੇ ਆ, ਇਹ ਰਾਤ ਨੂੰ ਮੀਟਿੰਗਾਂ ਕਰਦੇ।
ਹੂੰ ਜੀ।
ਇਹਨਾਂ ਦਾ ਨੈਟਵਰਕ ਤੇ ਪਸਰ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਇਹ ਤੁਹਾਨੂੰ ਕੋਈ ਇੱਥੇ ਕਿਸ ਤਰ੍ਹਾਂ ਦੀ ਰਿਪੋਰਟਿੰਗ ਜਰੀਏ ਦੱਸਦਾ ਮੈਨੂੰ ਨਹੀਂ ਪਤਾ, ਪਰ ਇਹ ਮੇਰਾ ਆਪਣਾ ਕਹਿ ਲਓ ਕਿ ਆਬਜ਼ਰਵੇਸ਼ਨ ਹੈ, ਮੇਰਾ ਆਪਣਾ ਦ੍ਰਿਸ਼ਟੀਕੋਣ ਹੈ ਕਿ ਭਾਜਪਾ ਜਿਹੜੀ ਅੰਦਰ ਖਾਤੇ ਪੈਰ ਪਸਾਰ ਰਹੀ ਹੈ।
ਹੂੰ ਹੂੰ
ਉਹਨੂੰ ਰਿਜ਼ਲਟ ਕੀ ਮਿਲੇਗਾ ਉਹ ਮੈਨੂੰ ਨਹੀਂ ਪਤਾ, ਪਰ ਇਹਨਾਂ ਦਾ ਕੌਨਫੀਡੈਂਸ ਦੱਸਦਾ ਕਿ ਇਹੀ ਚੀਜ਼ ਜਿਹੜਾ ਇਹ ਪ੍ਰੋਗਰਾਮ ਨਿਕਲਿਆ ਕਿ
ਜੀ।
amit shah ਤੇ narendra modi ਜਾਂ ਇਸ ਤਰ੍ਹਾਂ ਦੇ ਲੀਡਰ ਜਿਹੜੇ ਆ ਉਹ ਜਾ ਕੇ ਅੰਤਲੇ ਪੜਾਅ ਤੇ 7ਵੇਂ ਫੇਜ਼ ਦੇ ਵਿੱਚ ਇਲੈਕਸ਼ਨ ਜਦੋਂ ਹੋਏਗਾ ਪੂਰੇ ਮੁਲਕ ਚੋਂ ਵਿਹਲੇ ਹੋ ਕੇ ਇੱਥੇ ਆ ਕੇ ਡੇਰਾ ਲਾ ਸਕਦੇ ਆ। ਉਹ ਡੇਰਾ ਫਿਰ ਕਿਸ ਤਰ੍ਹਾਂ ਦਾ ਹੋਏਗਾ, ਡੇਰੇ ਦੇ ਨਾਲ ਡਾਂਗ ਵੀ ਹੁੰਦੀ ਹੈ, ਕੀ ਹਿਸਾਬ ਕਿਤਾਬ ਹੁੰਦਾ ਮੈਨੂੰ ਨਹੀਂ ਪਤਾ, ਉਹ ਬਹੁਤ ਅਗੇਤੀਆਂ ਗੱਲਾਂ ਹੋ ਜਾਣਗੀਆਂ।
ਹੂੰ
ਸੋ ਇਹ ਜ਼ਰੂਰ ਆ ਕਿ ਰਾਤ ਨੂੰ ਇਹ ਜਿਹੜੇ ਸ਼ਹਿਰਾਂ 'ਚ ਵੀ ਮੀਟਿੰਗਾਂ ਕਰ ਰਹੇ ਆ।
ਜੀ।
ਫਿਰ ਇਹਨਾਂ ਨੇ ਇੱਕ ਚੀਜ਼ ਹੋਰ ਕੀਤੀ ਆ ਪਿੰਡਾਂ 'ਚ ਕਿ ਜਿਹੜੇ ਐਸਸੀ ਬਹੁਲਤਾ ਵਾਲੇ ਹੁੰਦੇ ਆ ਆਪਣੇ ਪਿੰਡਾਂ ਦੇ ਵਿੱਚ, ਜਿਨ੍ਹਾਂ ਨੂੰ ਕਹਿ ਲਓ ਕਿ ਬਹੁਤ ਗਲਤ ਤਰੀਕੇ ਨਾਲ ਪੇਸ਼ ਵੀ ਕੀਤਾ ਜਾਂਦਾ, ਵਿਹੜਾ ਵਗੈਰਾ ਕਿਹਾ ਜਾਂਦਾ ਹੈ, ਮਤਲਬ ਕਿ ਉਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਰੈਲੀਆਂ ਸਭਾਵਾਂ ਕਰ ਰਹੇ ਆ, ਤਾਂ ਕਿ ਇਹ ਵੀ ਹੈ ਕਿ ਐਸਸੀ, ਦੇਖੋ ਭਾਰਤ ਦੇ ਵਿੱਚ RSS ਨੇ ਜੇ ਕਹਿ ਲਓ ਇੰਨੀ ਤਗੜੀ ਪਾਵਰ ਹਾਸਲ ਕੀਤੀ, ਚਲੋ ਉਸ ਪਾਵਰ ਨੂੰ ਗਾਂਹ ਲੈ ਗਏ ਗੁਜਰਾਤ ਲੌਬੀ ਵਾਲੇ, ਤਾਂ ਉਹਦੇ ਵਿੱਚ ਇੱਕ ਬਹੁਤ ਵੱਡਾ, ਬਹੁਤ ਵੱਡਾ ਜਿਹੜਾ ਸੀਗਾ ਨਾ, ਮਤਲਬ ਕਿ ਫੈਕਟਰ ਕਹਿ ਲਓ ਤੁਸੀਂ, ਉਹ ਇਹ ਸੀਗਾ ਕਿ ਅਤੀ ਪਛੜਾ ਵਰਗ, ਦਲਿਤ, ਮਹਾਦਲਿਤ, ਬਾਹਰ ਇਹ ਵੀ ਸ਼ਬਦ ਇਸਤੇਮਾਲ ਕੀਤੇ ਜਾਂਦੇ ਆ, ਤਾਂ ਉਹਨਾਂ ਦੇ ਵਿੱਚ ਇੱਕ ਸਵੈਮਾਨ ਜਗਾਇਆ ਗਿਆ ਸੀਗਾ, ਹਿੰਦੂਤਵ ਜਗਾਇਆ ਗਿਆ ਸੀਗਾ।
ਹੂੰ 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 ਜੀ। ਹੂੰ ਹੂੰ ਜੀ।
ਤਾਂ ਉਹ ਇਹਨਾਂ ਦਾ ਐਕਸਪੈਰੀਮੈਂਟ ਜਿਹੜਾ ਬੜਾ ਕਾਮਯਾਬ ਰਿਹਾ ਸੀਗਾ।
ਹੂੰ
ਪੰਜਾਬ 'ਚ ਵੀ ਅਜਿਹਾ ਹੀ ਕੀਤਾ ਜਾ ਰਿਹਾ ਕਿ ਇੱਕ ਪਾਸੇ ਜੱਟ ਜਿਹੜੇ ਵਿਰੋਧ ਕਰ ਰਹੇ ਕਿਸਾਨ, ਜ਼ਿਆਦਾਤਰ ਜੱਟ,
ਹੂੰ ਹੂੰ ਹੂੰ
ਤਾਂ ਦੂਸਰੇ ਪਾਸੇ ਉਹਨਾਂ ਦੇ ਉਲਟ ਕਿਹੜਾ ਵਰਗ ਹੈ?
ਹੂੰ
ਜੇ ਤੁਸੀਂ ਦੇਖੋਗੇ ਸਿਧਾਂਤਕ ਤੌਰ ਤੇ ਤਾਂ ਵਰਗ ਕੌਣ ਹੈ?
ਹੂੰ ਜੀ।
ਵਰਗ ਆ ਜਾਂਦਾ ਐਸਸੀ, ਮਜ਼ਦੂਰ ਵਰਗ।
ਹੂੰ ਹੂੰ
ਤਾਂ ਇਸ ਚੀਜ਼ ਨੂੰ ਸਮਝੋ ਤੁਸੀਂ ਕਿ ਜੱਟ ਵਰਸਸ, ਮਤਲਬ ਕਿ ਹਿੰਦੂ ਵਰਸਸ ਮੁਸਲਮਾਨ, ਉਹ ਤੇ ਬਣਾਇਆ ਹੀ ਬਣਾਇਆ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਖੇਡ ਕੀਤੀ ਜਾ ਰਹੀ ਹੈ, ਇਹ ਵੀ ਗੱਲ ਸਮਝਣ ਦੀ ਜ਼ਰੂਰਤ ਹੈ।
ਹੂੰ ਜੀ ਜੀ। ਤੇ ਮਿੰਟੂ ਜੀ ਅਗਲੀ ਖਬਰ ਦੇ ਵੱਲ ਵਧੀਆ ਗੱਲ ਕਰੀਏ raghav chadha ਦੀ, ਕਿੱਥੇ ਨੇ, ਕਿਵੇਂ ਨੇ, ਬਹੁਤ ਟਾਈਮ ਤੋਂ ਚਰਚਾਵਾਂ ਚੱਲ ਰਹੀਆਂ ਨੇ, ਬਹੁਤ ਸਮੇਂ ਤੋਂ ਹੀ ਵਾਪਸ ਕਿਉਂ ਨਹੀਂ ਆ ਰਹੇ? ਕਹਿੰਦੇ raghav chadha ਜਲਦੀ ਵਾਪਸੀ ਕਰਨਗੇ ਜੀ।
ਹਾਂਜੀ, ਦੇਖੋ ਸੌਰਵ ਭਾਰਦਵਾਜ ਨੇ ਪਿਛਲੇ ਦਿਨੀ ਗੱਲ ਕਹੀ ਸੀ, ਪਰ ਹਾਲੇ ਤੱਕ ਉਹ ਗੱਲ ਸੱਚ ਹੁੰਦੀ ਪ੍ਰਤੀਤ ਨਹੀਂ ਜਾਪਦੀ, ਕਿਉਂਕਿ ਇਹਨਾਂ ਨੇ ਕਿਹਾ ਸੀਗਾ ਕਿ ਜੀ ਸੰਸਦ ਮੈਂਬਰ ਨੂੰ ਅੱਖਾਂ ਦੀ ਗੰਭੀਰ ਬਿਮਾਰੀ ਹੋ ਗਈ ਸੀ ਜੋ ਅੰਨ੍ਹੇਪਣ ਦਾ ਕਾਰਨ ਬਣ ਸਕਦੀ ਸੀ, ਇਸ ਵਾਸਤੇ ਫੌਰੀ ਤੌਰ ਤੇ ਉਹਨਾਂ ਨੂੰ ਇਲਾਜ ਵਾਸਤੇ, ਉਪਚਾਰ ਵਾਸਤੇ ਜਾਣਾ ਪਿਆ।
ਹੂੰ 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 ਹੂੰ
ਤੇ ਕਹਿੰਦੇ ਜੀ ਅੱਖਾਂ ਦੀ ਵੱਡੀ ਸਰਜਰੀ ਹੋਈ ਆ ਤੇ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਹਾਲਤ ਜਿਹੜੀ ਗੰਭੀਰ ਸੀਗੀ, ਅੰਨ੍ਹੇਪਣ ਦੀ ਸੰਭਾਵਨਾ ਸੀ, ਜਿਵੇਂ ਉਹ ਠੀਕ ਹੋ ਜਾਣਗੇ ਭਾਰਤ ਵਾਪਸ ਆਣਗੇ ਤੇ ਚੋਣ ਪ੍ਰਚਾਰ ਸ਼ੁਰੂ ਕਰ ਦੇਣਗੇ।
ਹੂੰ
ਪਰ ਗੱਲ ਇਹ ਆ ਕਿ ਹੁਣ ਅੱਜ ਇੰਡੀਆ ਦੇ ਵਿੱਚ ਤਰੀਕ ਆ 4/5/24, ਯਾਨੀ ਮਈ ਦੀ 4।
ਜੀ ਜੀ।
ਤਾਂ ਤੁਸੀਂ ਸੋਚ ਕੇ ਵੇਖੋ ਕਿ 2 ਦਿਨਾਂ ਬਾਅਦ ਤੇ ਤੀਸਰਾ ਫੇਜ਼ ਜਿਹੜਾ ਹੈ ਉਹ ਵੀ ਮੁਕੰਮਲ ਹੋ ਜਾਏਗਾ, ਮੁਕੰਮਲ ਹੀ ਹੋ ਜਾਣਾ ਨਾ, 7 ਮੁਕੰਮਲ ਹੀ ਹੋ ਜਾਏਗਾ।
ਉਹ ਸ਼ੁਰੂ ਹੋ ਜਾਣਾ। ਮੁਕੰਮਲ ਮੁਕੰਮਲ ਹੀ ਹੋ ਜਾਣਾ ਜੀ।
ਹੂੰ।
ਤੇ ਗੱਲ ਇਹ ਆ ਕਿ ਹੁਣ 3 ਤੇ ਫੇਜ਼ ਲੰਘ ਗਏ ਆ ਜਿਹਦੇ ਵਿੱਚ ਮਹੱਤਵਪੂਰਨ ਕਹਿ ਲਓ ਇਹਨਾਂ ਦੀਆਂ ਜਿਹੜੀਆਂ ਸ਼ਖਸੀਅਤਾਂ ਨੇ, ਚਾਹੇ ਸਿਸੋਦੀਆ ਹੈ, ਕੇਜਰੀਵਾਲ ਹੈ, ਉਹ ਤੇ ਜੇਲ੍ਹਾਂ 'ਚ ਬੈਠੇ ਨੇ ਤੇ ਇਹ ਬਾਹਰ ਬੈਠੇ ਆ।
ਜੀ। ਹੂੰ।
ਅੱਛਾ, ਹੋਰ ਗੱਲ, ਚਲੋ ਚੋਣ ਪ੍ਰਚਾਰ ਤਾਂ ਆਪਣੀ ਥਾਂ ਤੇ ਆ, ਬਿਮਾਰੀ ਆਪਣੀ ਥਾਂ ਤੇ ਆ। ਤੁਸੀਂ ਵੇਖੋ ਕਿ ਇੱਕ ਅੱਧ ਟਵੀਟ ਜ਼ਰੂਰ ਕੀਤਾ ਜਦੋਂ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ, ਅਦਰਵਾਈਜ਼ ਪੰਜਾਬ ਜਾਂ ਕਿਸੇ ਵੀ ਕੌਮੀ ਮੁੱਦੇ ਤੇ ਚੱਢਾ ਸਾਹਿਬ ਨੇ ਤੇ ਕੁਝ ਲਿਖਿਆ ਵੀ ਨਹੀਂ। ਅੱਜ ਕੱਲ੍ਹ ਠੀਕ ਆ ਕਿ ਅੱਖਾਂ ਨਹੀਂ ਲੱਗਦੀਆਂ, ਇਸ ਤਰ੍ਹਾਂ ਦੀ ਜਦੋਂ ਹਾਲਤ ਹੁੰਦੀ ਆ, ਨਿਗਾਹ ਨਹੀਂ ਲੱਗਦੀ, ਪਰ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਇਹਨਾਂ ਦੀਆਂ ਟੀਮਾਂ ਨੇ ਜਿਨ੍ਹਾਂ ਦੇ ਕੋਲ ਇਹ ਅਕਾਊਂਟ ਹੁੰਦੇ ਆ ਜਾਂ ਉਹ ਹੈਂਡਲ ਕਰਦੇ ਨੇ, ਤਾਂ ਇਹਨਾਂ ਨੇ ਕਦੇ ਕੋਈ ਪ੍ਰਤੀਕਰਮ ਵੀ ਨਹੀਂ ਦਿੱਤਾ, ਕਦੇ ਕੋਈ ਮਤਲਬ ਕਿ ਉਹਦੇ ਤੇ ਵੀ ਕੋਈ ਪ੍ਰਚਾਰ ਨਹੀਂ ਕੀਤਾ।
ਹੂੰ। ਹੂੰ। ਹੂੰ।
ਗੱਲ ਤੇ ਕੁਝ ਵਿੱਚੋਂ ਹੈਗੀ ਆ, ਇਹ ਮੰਨਣ ਜਾਂ ਨਾ ਮੰਨਣ, ਕਿਉਂ ਪਰਦੇ ਰੱਖਦੀ ਸੱਜਣਾ ਤੋਂ ਤੇਰਾ ਹਫ਼ਤੇ ਤੱਕ ਹੋ ਵਿਆਹ ਜਾਣਾ।
ਹੂੰ।
ਗੱਲ ਇਹ ਹੈ ਕਿ ਇਹ ਤੇ ਪਰਦੇ ਰੱਖਣ ਵਾਲੀ ਗੱਲ ਆ।
ਹੂੰ।
ਹੈ ਵਿਚਲੀ ਗੱਲ ਜਿਹੜੀ ਆ ਉਹ ਹੈਗੀ ਆ ਕਿ raghav chadha ਜਿਹੜੇ ਆ ਉਹਨਾਂ ਵਾਸਤੇ ਇੱਕ ਰਸਤਾ ਤਿਆਰ ਕੀਤਾ ਜਾ ਰਿਹਾ ਕਿ ਜਾਂ ਤਾਂ ਸਾਡੀ ਕਿਸ਼ਤੀ 'ਚ ਬੈਠੋ ਤੇ ਜਾਂ ਫਿਰ ਤੁਹਾਨੂੰ ਕਿਤੇ ਹੋਰ ਬੈਠਣਾ ਪਏਗਾ ਜਿਹਦੇ ਵਾਸਤੇ ਮਸਾਲਾ ਸਾਡੇ ਕੋਲ ਹੈਗਾ।
ਜੀ। ਠੀਕ ਹੈ।
ਕਿਉਂਕਿ ਪੰਜਾਬ 'ਚ ਉਹਨਾਂ ਨੇ ਕੰਮ ਕੀਤਾ, ਪੰਜਾਬ ਦੇ ਵਿੱਚ ਲਿਕਰ ਪਾਲਿਸੀ ਵਗੈਰਾ ਦੀਆਂ ਤਾਰਾਂ ਤੁਹਾਨੂੰ ਪਤਾ ਜੁੜ ਚੁੱਕੀਆਂ ਨੇ, ਰੇਡਾਂ ਹੋ ਚੁੱਕੀਆਂ ਨੇ, ਸਭ ਕੁਛ ਆ।
ਹੂੰ, ਹੂੰ, ਹੂੰ। ਹੂੰ।
ਇਸ ਤੋਂ ਇਲਾਵਾ ਹੋਰ ਵੀ ਕਈ ਚੀਜ਼ਾਂ ਹੈਗੀਆਂ ਨੇ ਛੋਟੀਆਂ-ਮੋਟੀਆਂ, ਪ੍ਰਸ਼ਾਸਕੀ ਤੌਰ ਤੇ ਅੰਦਰ ਖਾਤੇ ਗੱਲਾਂ ਚੱਲਦੀਆਂ ਰਹਿੰਦੀਆਂ ਕਿ ਲੀਡਰ ਜਿਹੜਾ ਸੱਤਾ 'ਚ ਹੈ ਉਹਦੀ ਕਮਜ਼ੋਰੀ ਲੱਭਣੀ ਕੋਈ ਮੁਸ਼ਕਲ ਕਾਰਜ ਨਹੀਂ ਹੁੰਦਾ। ਸੋ ਸਾਨੂੰ ਤੇ ਜਿੰਨੀ ਕੋਈ ਜਾਣਕਾਰੀ ਆ ਕਿ ਚੱਢਾ ਸਾਹਿਬ ਜਿਹੜੇ ਆ ਠੀਕ ਹੈ ਬਿਮਾਰ ਹੋਣਗੇ, ਮੈਂ ਕਿਸੇ ਦੀ ਬਿਮਾਰੀ ਦਾ ਕੋਈ ਮਜ਼ਾਕ ਨਹੀਂ ਉਡਾ ਰਿਹਾ ਜਾਂ ਉਸ ਨੂੰ ਰੱਦ ਨਹੀਂ ਕਰ ਰਿਹਾ, ਪਰ ਵਿੱਚੋਂ ਗੱਲਾਂ ਜਿਹੜੀਆਂ ਪਹੁੰਚ ਰਹੀਆਂ ਕਿ ਚੱਢਾ ਸਾਹਿਬ ਥੋੜੇ ਜਿਹੇ ਕਿਤੇ ਨਾ ਕਿਤੇ ਡਰੇ ਹੋਏ ਆ ਕਿ ਕਾਰਵਾਈ ਨਾ ਹੋ ਜਾਵੇ, ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਫੜ ਫੜ ਕੇ ਜੇਲ੍ਹਾਂ 'ਚ ਸੁੱਟੇ ਆ ਤਾਂ ਉਹ ਲੱਗਦਾ ਹੈ ਕਿ ਜਾਂ ਤਾਂ ਮੈਨੂੰ ਦਲ ਨਾ ਬਦਲਣਾ ਪਵੇ ਤੇ ਜਾਂ ਫਿਰ ਕਿਤੇ ਦਾਲ ਨਾ ਖਾਣੀ ਪਵੇ।
ਹੂੰ।
ਇਹ ਮਸਲਾ ਵੀ ਹੋ ਜਾਂਦਾ ਨਾ ਕਈ ਵਾਰ ਕਿ ਜਾਂ ਤਾਂ ਦਲ ਬਦਲ ਲਾ ਜਾਂ ਦਾਲ ਖਾ ਲਾ।
ਜੀ।
ਤਾਂ ਇਹ ਇੱਕ ਚਰਚਾ ਬਰੋਬਰ ਚੱਲਦੀ ਹੈ, ਇਸੇ ਕਰਕੇ ਹੀ ਸ਼ਾਇਦ ਆਮ ਆਦਮੀ ਪਾਰਟੀ ਨੂੰ ਇਹ ਸਫਾਈ ਦੇਣੀ ਪਈ।
ਜੀ। ਤੇ ਅਗਲੀ ਖਬਰ ਦੇ ਵੱਲ ਵਧੀਏ, ਕਹਿੰਦੇ ਭਾਰਤ ਦੇ ਵਿੱਚ ਹੁਣ ਨੋਟਾਂ ਨੂੰ ਅਸਰਕਾਰਕ ਬਣਾਉਣ ਦੀ ਚਰਚਾ ਹੋਣ ਲੱਗੀ ਜੀ।
ਨਹੀਂ ਦੇਖੋ, NOTA ਜਿਹੜਾ ਆ ਉਹ ਪ੍ਰਵੀਨ ਜੀ ਜਿਹੜਾ ਲਾਗੂ ਤੇ ਹੁੰਦਾ, ਈਵੀਐਮ ਤੇ ਮਿਲ ਜਾਂਦਾ NOTA।
ਹੂੰ, ਹੂੰ।
NOTA ਨੂੰ ਤੁਸੀਂ ਨੱਪ ਕੇ ਗੁੱਸਾ ਕੱਢ ਸਕਦੇ ਹੋ, ਆਪਣੀ ਖਿੱਚ ਕੱਢ ਸਕਦੇ ਹੋ ਕਿ ਇਹਨਾਂ ਚੋਂ ਕੋਈ ਪਸੰਦ ਨਹੀਂ ਹੈ, ਪਰ NOTA ਉਹ ਕਿਸੇ ਵੀ ਕੰਮ ਨਹੀਂ ਆਉਂਦਾ।
ਹੂੰ।
ਉਹ ਠੀਕ ਉਸੇ ਤਰ੍ਹਾਂ ਦਾ ਹੀ ਆ ਜਿਵੇਂ ਟੱਬਰ ਚੋਂ ਕੋਈ ਜੀ ਆ ਜਿਹੜਾ ਸਵੇਰੇ ਉੱਠ ਕੇ ਨਿਕਲ ਜਾਂਦਾ, ਗਲੀਆਂ ਕੱਛਦਾ ਫਿਰਦਾ ਹੈ, ਸ਼ਾਮ ਨੂੰ ਆ ਕੇ ਰੋਟੀ ਖਾ ਲੈਂਦਾ, ਤੇ ਆਪਾਂ ਕਹਿ ਦਿੰਦੇ ਹਾਂ ਕਾਮ ਕਾ ਨਾ ਕਾਜ ਕਾ ਦੁਸ਼ਮਣ ਅਨਾਜ ਕਾ।
ਹੂੰ, ਹੂੰ।
NOTA ਦਾ ਵੀ ਕੰਮ ਕੁਝ ਇਸੇ ਤਰ੍ਹਾਂ ਦਾ ਹੀ ਆ ਕਿ ਇਹ ਇੱਕ ਤਰ੍ਹਾਂ ਨਾਲ ਬੇਕਾਰ ਪੁੱਤਰ ਆ ਲੋਕਤੰਤਰ ਦਾ।
ਜੀ।
ਇਹਨੂੰ ਨੱਪ ਕੇ ਦੂਜਿਆਂ ਨੂੰ ਰੱਦ ਕੀਤਾ ਜਾ ਸਕਦਾ, ਪਰ ਰੱਦ ਕਰਕੇ ਦੁਬਾਰਾ VOTING ਨਹੀਂ ਕਰਵਾਈ ਜਾ ਸਕਦੀ।
ਹੂੰ।
ਤੋ ਇਸ ਵਾਸਤੇ ਇਹ ਹੁਣ ਚਰਚਾ ਹੋਈ ਹੈ। ਚਰਚਾ ਇਸ ਕਰਕੇ ਛਿੜੀ ਕਿਉਂਕਿ ਸੁਪਰੀਮ ਕੋਰਟ ਨੇ ਵੀ ਸੁਣਵਾਈ ਜਿਹੜੀ ਆ ਉਹ ਪ੍ਰਵਾਨ ਕੀਤੀ ਆ, ਸੰਬੰਧਿਤ ਧਿਰਾਂ ਤੋਂ ਜਵਾਬ ਮੰਗੇ ਆ, ਕਿਉਂਕਿ ਇੱਕ ਪਟੀਸ਼ਨ ਉੱਥੇ ਫਾਈਲ ਹੋਈ ਹੈ ਕਿ ਹੁਣ ਕਿਉਂ ਨਾ NOTA ਨੂੰ ਕਾਰਗਰ ਬਣਾਇਆ ਜਾਵੇ। ਦੇਖੋ, ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ ਆ ਸੂਰਤ ਦੇ ਵਿੱਚ।
ਹੂੰ।
ਸੂਰਤ 'ਚ ਕੀ ਹੋਇਆ ਅੱਗੇ ਤੇ ਦੇਖੋ ਹੁੰਦਾ ਕੀ ਸੀਗਾ ਕਿ ਬਈ ਆਪਾਂ ਦੇਖਦੇ ਹੁੰਦੇ ਸੀ ਨਾ ਬੂਥ ਕੈਪਚਰਿੰਗ ਹੋ ਗਈ।
ਹੂੰ।
ਐਤਕੀ ਬੂਥ ਨਹੀਂ, ਐਤਕੀ ਬੂਥਾ ਕੈਪਚਰਿੰਗ ਹੋ ਜਾਂਦੀ ਹੈ, ਮਤਲਬ ਕਿ ਜਿਹੜਾ ਚਿਹਰਾ ਹੈ ਉਹੀ ਕੈਪਚਰ ਹੋ ਜਾਂਦਾ, ਉਹਨੂੰ ਲੈ ਜਾਂਦੇ ਨੇ।
ਹੂੰ।
ਸੂਰਤ ਦੇ ਵਿੱਚ ਕਾਂਗਰਸ ਦਾ ਜਿਹੜਾ ਉਮੀਦਵਾਰ ਸੀ ਉਹ ਇਹਨਾਂ ਦੇ ਨਾਲ ਰਲ ਗਿਆ ਅੰਦਰ ਖਾਤੇ ਤੇ ਉਹਨੇ ਠੱਗੀ ਕਰਤੀ, ਤੇ ਜਿਹੜੇ 4-5 ਹੋਰ ਸੀ ਉਹ ਉਹਨਾਂ ਨੇ ਹੋਟਲ 'ਚ ਸੱਦ ਕੇ ਪਤਾ ਨਹੀਂ ਕੀ ਉਹਨਾਂ ਨੂੰ ਸੂਪ ਪਿਆਇਆ ਤੇ ਉਹ ਤੇ ਬਸ ਬੈਠ ਗਏ ਸਾਰੇ।
ਹੂੰ। ਹੂੰ।
ਤਾਂ ਹੋਇਆ ਕੀ ਕਿ ਨਿਰਵਿਰੋਧ ਭਾਜਪਾ ਇਲੈਕਸ਼ਨ ਜਿੱਤ ਗਈ। ਹੁਣ ਤੁਸੀਂ ਇੱਕ ਹਾਈਪੋਥੈਟਿਕਲੀ ਸੋਚੋ ਕਿ ਜੇਕਰ nota ਉੱਥੇ ਅਧਿਕਾਰਤ ਤੌਰ ਤੇ ਕੋਈ ਤਾਕਤ ਰੱਖਦਾ ਹੁੰਦਾ, ਇਲੈਕਸ਼ਨ ਦੁਬਾਰਾ ਹੋ ਜਾਣਾ ਸੀ, ਕਿਉਂਕਿ nota ਉਮੀਦਵਾਰ ਬਣ ਜਾਂਦਾ, ਸਮਝਦੇ ਹੋ ਨਾ?
ਹੂੰ। ਹੂੰ।
ਪਰ ਕਿਉਂਕਿ nota ਉਮੀਦਵਾਰ ਨਹੀਂ ਬਣ ਸਕਦਾ, ਜਿੰਨੀਆਂ ਮਰਜ਼ੀ ਵੋਟਾਂ ਪੈ ਜਾਣ, ਕਿਉਂਕਿ ਦੋ ਤਰ੍ਹਾਂ ਦੇ ਜੇ ਆਪਾਂ ਦੇਖੀਏ ਨਾ ਇਲੈਕਟੋਰਲ ਸਿਸਟਮ ਦੇ ਵਿੱਚ ਜਿਹੜੀਆਂ ਡੈਮੋਕ੍ਰੇਸੀਆਂ ਚੱਲਦੀਆਂ ਨੇ ਉਹ ਦੋ ਤਰ੍ਹਾਂ ਚੱਲਦੀਆਂ ਹੁੰਦੀਆਂ।
ਹੂੰ, ਹੂੰ, ਤਾਂ ਹੀ ਇਸੇ
ਇੱਕ ਹੁੰਦੀ ਹੈ ਕਿ ਜਿਹਦੀਆਂ ਵੋਟਾਂ ਵੱਧ ਗਈਆਂ ਸੋ ਵੱਧ ਗਈਆਂ, ਯਾਨੀ ਪਰਸੈਂਟੇਜ ਦਾ ਕੋਈ ਚੱਕਰ ਨਹੀਂ ਹੈਗਾ।
ਹੂੰ, ਹੂੰ। ਹੂੰ।
ਜਿਹੜਾ 5000 ਲੈ ਗਿਆ ਉਹ ਜਿੱਤ ਗਿਆ, 4999 ਵਾਲਾ ਹਾਰ ਗਿਆ।
ਹਾਰ ਗਿਆ, ਜਿਵੇਂ ਚੱਲਦਾ ਆਪਣੇ।
ਇੱਕ ਹੁੰਦਾ ਲੋਕਤੰਤਰ ਦੂਸਰੇ ਤਰੀਕੇ ਨਾਲ ਕਿ ਜਿਹੜੀ ਜਿੰਨੀ ਪਰਸੈਂਟੇਜ ਆਈ ਆ ਉਸ ਹਿਸਾਬ ਨਾਲ ਤੁਹਾਨੂੰ ਸਦਨ ਦੇ ਵਿੱਚ ਤਾਕਤ ਮਿਲਦੀ ਹੈ, ਉਹਨੇ ਤੁਹਾਡੇ ਜਿਹੜੇ ਆ ਮੈਂਬਰ ਪਾਰਲੀਮੈਂਟ ਹੁੰਦੇ ਆ। ਇਹ ਦੋ ਤਰ੍ਹਾਂ ਦਾ ਫਾਰਮੂਲਾ ਹੁੰਦਾ, ਸਾਡੇ ਇੱਥੇ ਪਹਿਲੇ ਵਾਲਾ ਚੱਲ ਰਿਹਾ। ਤਾਂ ਗੱਲ ਇਹ ਆ ਕਿ ਬਈ ਹੁਣ ਇਹਦੇ ਵਿੱਚ ਮਸਲਾ ਤੇ ਇਹ ਹੈ ਕਿ ਜੇ nota ਨੂੰ 4999 ਜਾਂ 5000 ਦੇ ਮੁਕਾਬਲੇ 6100 ਪੈ ਜਾਂਦੀ ਹੈ ਤਦ ਵੀ ਉਹ ਬੇਕਾਰ ਹੈ।
ਹੂੰ। ਹੂੰ।
ਸੋ ਇਸ ਵਾਸਤੇ ਹੁਣ ਇਹ ਚਰਚਾ ਛਿੜ ਰਹੀ ਆ ਕਿ ਜਿੱਦਾਂ ਸੂਰਤ 'ਚ ਹੋਇਆ, ਖਜੁਰਾਹੋ 'ਚ ਹੋਇਆ, ਉੱਥੇ ਵੀ ਇਹਨਾਂ ਨੇ ਇਸੇ ਤਰ੍ਹਾਂ ਕੀਤਾ। ਮੱਧ ਪ੍ਰਦੇਸ਼ ਦੇ ਵਿੱਚ ਤੇ ਕੈਲਾਸ਼ ਵਿਜੇ ਵਰਗੀ ਆ, ਮੈਨੂੰ ਲੈ ਜੂ ਰੋਂਦੀ ਨੂੰ ਸੋਹਣਿਆ ਕਾਰ ਰੀਬਨਾਂ ਵਾਲੀ, ਉਹ ਤੇ ਛੱਡੋ, ਉਹਦੀ ਉਮੀਦਵਾਰ ਉਹਦੀ ਕਾਰ 'ਚ ਬੈਠ ਕੇ ਉਹਨਾਂ ਦੇ ਨਾਲ ਰਲ ਗਿਆ। ਕਮਾਲ ਦੀ ਗੱਲ ਆ, ਕਾਂਗਰਸ ਦਾ ਉਮੀਦਵਾਰ ਉਹਦੀ ਕਾਰ 'ਚ ਚੜ ਗਿਆ ਆਪ ਹੀ।
ਹੂੰ।
ਕਹਿੰਦਾ ਛੱਡੀ ਕਾਂਗਰਸ, ਲਓ ਕਰ ਲਓ ਗੱਲ।
ਹੂੰ। ਹੂੰ।
ਤਾਂ ਇਸ ਵਾਸਤੇ ਹੁਣ ਇਹ ਚਰਚਾ ਜ਼ੋਰ ਫੜ ਰਹੀ ਆ ਕਿ NOTA ਨੂੰ ਭਾਈ ਥੋੜਾ ਤਾਕਤਵਰ ਕਰੋ, ਨਹੀਂ ਤੇ ਇਹਦਾ ਫਾਇਦਾ ਕੀ ਆ? ਕੋਈ ਫਾਇਦਾ ਨਹੀਂ ਹੈਗਾ।
ਹੂੰ। ਜੀ।
ਤੇ ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਕਈ ਪੋਲੀਟੀਕਲ ਪਾਰਟੀਆਂ ਨੂੰ ਵੀ ਸ਼ਾਇਦ ਇੰਨੀ ਵੋਟ ਨਹੀਂ ਪੈਂਦੀ ਹੋਣੀ, ਪੰਜਾਬ ਦੇ ਵਿੱਚ 1 ਤੋਂ 1.5% NOTA ਨੂੰ ਵੋਟ ਪੈ ਜਾਂਦੀ ਆ।
ਹੂੰ। ਜੀ। ਤੇ ਮਿੰਟੂ ਜੀ, ਇੱਕ ਸੀਟ ਦੀ ਗੱਲ ਕਰੀਏ ਜਿੱਥੇ ਇੱਕ ਪਰਿਵਾਰ ਆ ਪਰ ਤਿੰਨ ਉਮੀਦਵਾਰ ਆ, ਸੀਟ ਇੱਕੋ ਹੀ ਹੈ ਜੀ।
ਜੀ ਦੇਖੋ, ਇਹ ਜਿਹੜੀ ਸੀਟ ਹੈ ਇਹ ਵੀ ਬੜੀ ਜ਼ਿਆਦਾ ਹੁਣ ਚਰਚਾ ਦਾ ਵਿਸ਼ਾ ਬਣ ਗਈ ਆ।
ਹੂੰ ਹੂੰ।
ਦਰਅਸਲ ਕੀ ਹੈ ਕਿ ਜਿਹੜਾ ਚੌਧਰੀ ਦੇਵੀ ਲਾਲ ਸੀ, ਉਹਦੀ ਘਰ ਦੀ ਦਾ ਨਾਂ ਸੀ ਹਰਕਾ ਦੇਵੀ।
ਹੂੰ ਹੂੰ। ਜੀ।
ਹਰਕਾ ਦੇਵੀ ਤੇ ਦੇਵੀ ਲਾਲ, ਇਹਨਾਂ ਦਾ ਗਾਂਹ ਵੱਡਾ ਮੁੰਡਾ ਸੀ ਓਪੀ ਚੌਟਾਲਾ,
ਹੂੰ। ਹੂੰ ਹੂੰ।
ਤੇ ਉਹ ਤੋਂ ਛੋਟਾ ਸੀ ਪ੍ਰਤਾਪ, ਉਹ ਤੋਂ ਛੋਟਾ ਰਣਜੀਤ, ਉਹ ਤੋਂ ਛੋਟਾ ਜਗਦੀਸ਼।
ਜੀ ਜੀ।
ਓਪੀ ਦੇ ਮੁੰਡੇ ਗਾਂਹ ਤੁਸੀਂ ਉਹ ਦੇਖੇ ਹੀ ਆ ਨਾ ਕਿ ਉਹ ਜਿਸ ਤਰ੍ਹਾਂ ਅਜੇ ਚੌਟਾਲਾ ਤੇ ਅਭੇ ਚੌਟਾਲਾ ਆ ਗਏ।
ਹਾਂਜੀ ਹਾਂਜੀ।
ਤਾਂ ਇਦਾਂ ਹੀ ਜੇ ਤੁਸੀਂ ਦੇਖੋਗੇ ਤਾਂ ਬਈ ਜਿਹੜੇ ਜਗਦੀਸ਼ ਹੈ
ਹੂੰ ਹੂੰ।
ਉਹਦਾ ਮੁੰਡਾ ਆ ਜਾਂਦਾ ਅਦਿੱਤ ਚੌਟਾਲਾ, ਯਾਨੀ ਇਹ ਚੌਟਾਲਾ ਫੈਮਿਲੀ ਦੀ ਕਹਾਣੀ।
ਹੂੰ।
ਹੁਣ ਚੱਲ ਕੀ ਰਿਹਾ ਹਿਸਾਰ ਦੇ ਵਿੱਚ, ਕਮਾਲ ਦੇਖੋ, ਕਮਾਲ ਦੇਖੋ ਕਿ ਓਪੀ ਚੌਟਾਲਾ ਦੇ ਵੱਡੇ ਬੇਟੇ ਅਜੇ ਚੌਟਾਲਾ ਦੀ ਜਿਹੜੀ ਪਤਨੀ ਹੈ ਤੇ ਦੁਸ਼ਯੰਤ ਦੀ ਮਾਂ,
ਹੂੰ ਹੂੰ।
ਦੋ ਵਾਰ ਦੀ ਵਿਧਾਇਕ ਹੈ ਨੈਨਾ, ਉਹ ਉਮੀਦਵਾਰ ਹੈ ਜਜਪਾ ਤੋਂ।
ਜੀ ਜੀ। ਨੈਨਾ ਚੌਟਾਲਾ।
ਇਨੈਲੋ ਨੇ ਓਪੀ ਚੌਟਾਲਾ ਦੇ ਭਰਾ ਪ੍ਰਤਾਪ ਚੌਟਾਲਾ, ਜਿਹਦਾ ਮੈਂ ਜ਼ਿਕਰ ਕੀਤਾ ਹੈ, ਉਹਦਾ ਮੁੰਡਾ ਗਾ ਰਵੀ ਹੈ, ਉਹਦੀ ਘਰਵਾਲੀ ਸੁਨੈਨਾ ਨੂੰ ਉਮੀਦਵਾਰ ਬਣਾਇਆ।
ਹੂੰ। ਠੀਕ ਹੈ।
ਤੇ ਉੱਥੋਂ ਹੀ 1988 ਤੋਂ ਵੱਡੇ ਭਰਾ ਦੇ ਨਾਲ ਵਿਰਾਸਤ ਦੀ ਲੜਾਈ ਲੜ ਰਹੇ ਰਣਜੀਤ ਚੌਟਾਲਾ ਨੂੰ ਭਾਜਪਾ ਨੇ ਬਣਾ ਦਿੱਤਾ। ਹੈ ਨਾ ਦਿਲਚਸਪ ਗੇਮ?
ਹੂੰ।
ਕਿਉਂਕਿ ਦੇਖੋ ਇਹ 87 ਦਾ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਹੋਇਆ ਸੀਗਾ ਨਾ, ਲੋਕ ਦਲ ਦੀ ਜਿੱਤ ਤੋਂ ਬਾਅਦ ਦੇਵੀ ਲਾਲ ਦੂਜੀ ਵਾਰ ਮੁੱਖ ਮੰਤਰੀ ਬਣੇ ਸੀ।
ਹੂੰ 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 ਹੂੰ।
ਸਾਲ ਤੱਕ ਠੀਕ ਠਾਕ ਚੱਲਿਆ ਸੀ, ਉਦੋਂ ਸਕੂਲ ਚ ਪੜ੍ਹਦੇ ਹੁੰਦੇ ਸੀਗੇ ਤੇ ਦੇਵੀ ਲਾਲ ਪੰਜਾਬ ਚ ਵੀ ਓਨੇ ਹੀ ਫੇਮਸ ਸੀ ਜਿੰਨੇ ਹਰਿਆਣੇ ਚ ਸੀ।
ਹੂੰ।
ਤਾਂ ਹੋਇਆ ਕੀ ਕਿ ਗ੍ਰਹਿ ਮੰਤਰੀ ਹੁੰਦਾ ਸੀ ਇੱਕ ਸੰਪਤ ਸਿੰਘ, ਉਹਦੇ ਨਾਲ ਇਹਨਾਂ ਦੀ ਅਣਬਣ ਜਿਹੜੀ ਉਹ ਹੋ ਗਈ ਤੇ ਉਹਦੇ ਤੇ ਰਿਸ਼ਵਤ ਲੈ ਕੇ ਕਾਂਸਟੇਬਲ ਭਰਤੀ ਕਰਨ ਦਾ ਦੋਸ਼ ਲੱਗਾ। ਸੰਪਤ ਸਿੰਘ ਸੀ ਓਮ ਪ੍ਰਕਾਸ਼ ਦਾ ਕਰੀਬੀ।
ਹੂੰ।
ਕਿਹਾ ਜਾਂਦਾ ਕਿ ਜਿਹੜੇ ਅਧਿਕਾਰੀ ਨੇ ਉਹ ਮੁੱਦਾ ਚੁੱਕਿਆ ਸੀ ਉਹ ਦੇਵੀ ਲਾਲ ਦੇ ਤੀਸਰੇ ਬੇਟੇ ਤੇ ਮੰਤਰੀ ਰਣਜੀਤ ਚੌਟਾਲਾ ਦਾ ਕਰੀਬੀ ਸੀ, ਸਮਝ ਗਏ?
ਜੀ।
ਤਾਂ ਉਹ ਬਾਜੀ ਇੱਕ ਦੂਜੇ ਨੂੰ ਪਲਟਾਉਣ ਦੀ ਗੇਮ ਸੀਗੀ।
ਹੂੰ। ਹੂੰ, ਹੂੰ।
ਤਾਂ ਜਦ ਸੰਪਤ ਸਿੰਘ ਨੂੰ ਹੁਕਮ ਹੋਇਆ ਕਿ ਤੈਨੂੰ ਬਰਖਾਸਤ ਕੀਤਾ ਜਾ ਸਕਦਾ, ਤਾਂ ਉਹਨੇ ਅਸਤੀਫਾ ਦੇ ਦਿੱਤਾ। ਇਸ ਘਟਨਾ ਤੋਂ ਬਾਅਦ ਦੋ ਭਰਾਵਾਂ ਦੇ ਵਿੱਚ ਲੀਕ ਖਿੱਚੀ ਗਈ, ਕਿਉਂਕਿ ਓਪੀ ਚੌਟਾਲਾ, ਦੇਵੀ ਲਾਲ ਚੌਟਾਲਾ ਜਾ ਰਹੇ ਸੀਗੇ ਕੇਂਦਰ ਦੀ ਕਹਿ ਲਓ ਕਿ ਲੀਡ ਕਰਨ, ਤਾਂ ਪਿੱਛੋਂ ਗੱਦੀ ਕਿਹਨੇ ਸਾਂਭਣੀ ਸੀ?
ਹੂੰ।
ਦੋ ਭਰਾਵਾਂ ਦਾ ਟਕਰਾਅ ਸ਼ੁਰੂ ਹੋ ਗਿਆ, ਇੱਥੋਂ ਟਕਰਾਅ ਸ਼ੁਰੂ।
ਜੀ।
ਸੋ ਇਹ ਤੁਸੀਂ ਦੇਖੋ ਕਿ ਟਕਰਾਅ ਸ਼ੁਰੂ ਹੁੰਦਾ ਹੁੰਦਾ ਫਿਰ ਅਗਾਂਹ ਅਭੇ ਤੇ ਅਜੇ ਉਹਨਾਂ ਦੇ ਵਿੱਚ ਵੀ ਇਹ ਵੀ ਵੈਸੇ ਜੀ ਤੁਸੀਂ ਦੇਖੋ ਕਿ ਤੇ ਵੰਡ ਪਾਓ ਰਾਜਨੀਤੀ ਉਹ ਜਿਹੜੀ ਚੱਲਦੀ ਹੈ ਨਾ, ਫੁੱਟ ਪਾਓ ਤੇ ਰਾਜ ਕਰੋ, ਉਹਦਾ ਸਿਧਾਂਤ ਭਾਜਪਾ ਨੇ ਜਿਹੜਾ ਕਹਿ ਲਓ ਕਿ ਆਰਐਸਐਸ ਨੇ ਬਹੁਤ
ਹੂੰ, ਹੂੰ। ਹੂੰ। ਹੂੰ।
ਬਖੂਬੀ ਇੱਥੇ ਨਾ ਸਿਆਸਤ ਦੇ ਵਿੱਚ ਲਾਗੂ ਕੀਤਾ ਹੈਗਾ। ਇਹ ਤੁਹਾਨੂੰ ਕਈ ਕਦੇ ਫਿਰ ਮੈਂ ਦੱਸ ਦੂੰਗਾ, ਕਈ ਪਰਿਵਾਰਾਂ ਦੇ ਵਿੱਚ ਇਸ ਤਰ੍ਹਾਂ ਹੀ ਇਹਨਾਂ ਨੇ ਕੀਤਾ ਵਾ।
ਜੀ।
ਤਾਂ ਖੈਰ ਇਹ ਹਿਸਾਰ ਦੀ ਸੀਟ ਆ ਜਿਹਦੇ ਤੇ ਇਹ ਦਿਲਚਸਪ ਮੁਕਾਬਲਾ ਜਿਹੜਾ ਹੋਣ ਜਾ ਰਿਹਾ ਕਿ ਇੱਕੋ ਪਰਿਵਾਰ, ਇੱਕੋ ਸੀਟ, ਤਿੰਨ ਉਮੀਦਵਾਰ ਹੈ ਇੱਕੋ ਟੱਬਰ ਚ।
ਹੂੰ। ਜੀ, ਜੀ, ਜੀ। ਤੇ ਚੋਣਾਂ ਦੌਰਾਨ ਗੁਜਰਾਤ ਦੇ ਵਿੱਚ ਜਿਹੜੀ ਸ਼ਰਾਬ ਫੜੀ ਗਈ ਉਹਦੇ ਤਾਰ ਪੰਜਾਬ ਦੇ ਨਾਲ ਜੁੜੇ ਆ ਜੀ।
ਹਾਂਜੀ, ਦੇਖੋ ਗੱਲ ਇਹ ਆ ਕਿ ਜਿਹੜੀ ਸ਼ਰਾਬ ਪੰਜਾਬ ਚੋਂ ਜਾਂਦੀ ਆ ਉਹ ਤੇ ਝੂਠ ਹੈ ਹੀ ਨਹੀਂਗਾ। ਬੜਾ ਲੰਮੇ ਸਮੇਂ ਤੋਂ ਬਿਹਾਰ ਹੋਵੇ ਚਾਹੇ ਗੁਜਰਾਤ ਹੋਵੇ, ਇਹ ਉੱਥੇ ਪੂਰੀਆਂ ਜਾਨੀ ਜਾ ਕੇ ਤੇ ਆਪਣੀਆਂ ਸੇਵਾਵਾਂ ਦੇ ਰਹੇ ਆ ਕਿ ਕਿਸੇ ਕਿਸਮ ਦੀ ਸ਼ਰਾਬੀਆਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਹੂੰ, ਹੂੰ। ਹੂੰ। ਹੂੰ, ਹੂੰ।
ਹੁਣ ਚੱਲਦੀ ਚੋਣ ਦੇ ਵਿੱਚ ਇਹ ਜਿਹੜੀ ਸ਼ਰਾਬ ਦੀ ਖੇਪ ਫੜੀ ਗਈ ਆ, ਇਹਦੀ ਤਾਰ ਕਪੂਰਥਲਾ ਦੇ ਨਾਲ ਜੁੜਦੀ ਆ ਤੇ ਇਹਦੇ ਵਿੱਚ ਦੱਸਦੇ ਆ ਕਿ ਇੱਕ ਵੱਡਾ ਕਾਰੋਬਾਰੀ ਆ ਜਿਹੜਾ ਉਹ ਘਿਰ ਰਿਹਾ ਹੈ।
ਹੂੰ। ਜੀ।
ਪਰ ਹੋਣਾ ਕੁਛ ਨਹੀਂ, ਇਹ ਗੱਲ ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਆ। ਅਸੀਂ ਇਹਦੇ ਵਿੱਚ ਬਹੁਤ ਦੇਖਿਆ ਡੂੰਘਾਈ ਨਾਲ ਜਾ ਕੇ, ਕੈਂਟਰਾਂ ਦੇ ਕੈਂਟਰ ਫੜੇ ਜਾਂਦੇ ਨੇ, ਟਰੱਕਾਂ ਦੇ ਟਰੱਕ ਫੜੇ ਜਾਂਦੇ ਨੇ, ਸਭ ਪਤਾ ਲੱਗ ਜਾਂਦਾ ਕਿ ਕਿੱਥੋਂ ਨਿਕਲੀ ਸੀ, ਕੀ ਗੱਲਬਾਤ ਆ। ਪਰ ਉਹ ਚਲੋ ਬਾਹਰਲੀ ਸਟੇਟ ਦੀ ਪੁਲਿਸ ਆ ਕੇ ਮਾੜਾ ਮੋਟਾ ਇੱਧਰ ਕਰਦੀ ਆ, ਪਰ ਬਹੁਤ ਕੁਝ ਤੇ ਆਪਣੇ ਇੱਥੋਂ ਦੀ ਸਰਕਾਰ ਦੇ ਹੱਥ ਹੁੰਦਾ ਨਾ।
ਹੂੰ।
ਤਾਂ ਸ਼ਰਾਬ ਦਾ ਕਾਰੋਬਾਰ ਜਿਹੜਾ ਜ਼ਿਆਦਾਤਰ ਸਿਆਸਤਦਾਨਾਂ ਦੇ ਨਾਲ ਜੁੜਿਆ ਹੋਇਆ ਹੈ।
ਹੂੰ।
ਸੋ ਇਸ ਕਰਕੇ ਗੁਜਰਾਤ ਦੀ ਪੁਲਿਸ ਜਿਹੜੀ ਆ ਉਹ ਤਕਰੀਬਨ 15-20 ਦਿਨ ਤੋਂ, ਮਹੀਨੇ ਤੋਂ ਇੱਥੇ ਵਿਚਾਰੀ ਧੂੜਾਂ ਫੱਕਦੀ ਤੇ ਫਿਰਦੀ ਆ, ਕਿਉਂਕਿ ਉਹ ਖੇਪ ਬਹੁਤ ਤਗੜੀ ਸੀ ਚੱਲਦੀ ਚੋਣ ਦੇ ਵਿੱਚ ਉਹ ਜਿਹੜੀ ਫੜੀ ਗਈ ਸੀਗੀ।
ਹੂੰ, ਹੂੰ।
ਪਰ ਕਹਿ ਲਓ ਕਿ ਕਿਤੇ ਵੀ ਇੱਥੋਂ ਦੀ ਜਿਹੜੀ ਪੁਲਿਸ ਆ ਉਹ ਜ਼ਿਆਦਾ ਹੱਥ ਪੈਰ ਉਹਨਾਂ ਨੂੰ ਫੜਾ ਨਹੀਂ ਰਹੀ। ਤੇ ਇਸ ਤੋਂ ਪਹਿਲਾਂ ਰਾਜਸਥਾਨ ਦੇ ਵਿੱਚ ਵੀ VOTING ਤੋਂ ਪਹਿਲਾਂ ਜੇ ਆਪਾਂ ਦੇਖੀਏ, ਇੱਕ ਉਹਨਾਂ ਦਾ ਵੀ ਇਲੈਕਸ਼ਨ ਹੋਇਆ ਨਾ ਵਿਧਾਨ ਸਭਾ ਵਾਲਾ, ਉਦੋਂ ਵੀ ਸ਼ਰਾਬ ਫੜੀ ਗਈ ਸੀਗੀ, ਉਹਦੇ ਵੀ ਤਾਰ ਫਿਰੋਜ਼ਪੁਰ ਨਾਲ ਜੁੜੇ ਸੀ ਇੱਕ ਪੋਲੀਟੀਸ਼ੀਅਨ ਦੇ ਨਾਲ।
ਹੂੰ। ਜੀ।
ਤਾਂ ਮਤਲਬ ਇਹ ਸਾਫ਼ ਹੈ ਕਿ ਇਹ ਕਾਰੋਬਾਰ ਜਿਸ ਤਰ੍ਹਾਂ ਹੋ ਰਿਹਾ ਹੈ ਤੇ ਇਲੈਕਸ਼ਨ ਦੇ ਵਿੱਚ ਜਿਸ ਧੜੱਲੇ ਨਾਲ ਹੋ ਰਿਹਾ, ਉਹਦੇ ਵਾਸਤੇ ਕਿਤੇ ਨਾ ਕਿਤੇ ਰਸੂਖਦਾਰੀ ਜਿਹੜੀ ਆ ਪਿੱਛੇ ਖੜੀ ਹੈ।
ਜੀ। ਤੇ ਚੋਣ ਡਿਊਟੀ ਨਾ ਦੇਣ ਤੇ ਕਹਿੰਦੇ ਅਧਿਕਾਰੀਆਂ ਤੇ ਪਰਚਾ ਪਾਤਾ ਜੀ।
ਹਾਂਜੀ, ਇਹ ਕਾਨੂੰਨ ਵੀ ਹੈਗਾ। ਇਹਦੇ ਵਿੱਚ ਹੁਣ ਦੋ ਮਾਮਲਿਆਂ ਦੇ ਵਿੱਚ 10 ਲੋਕਾਂ ਨੂੰ ਨਾਮਜ਼ਦ ਕੀਤਾ ਗਿਆ। ਇਹਨਾਂ ਨੇ ਉੱਤਰਾਖੰਡ ਦੇ ਵਿੱਚ ਇਲੈਕਸ਼ਨ ਦੀ ਡਿਊਟੀ ਦੇਣੀ ਸੀ।
ਹੂੰ
ਜਲੰਧਰ ਤੋਂ ਜਿਹੜੀਆਂ 10 ਕੰਪਨੀਆਂ ਭੇਜੀਆਂ ਗਈਆਂ, ਉਹਨਾਂ ਦੀ ਮੈਡੀਕਲ ਸਹੂਲਤ ਵਾਸਤੇ ਇਹ ਜੋ ਭੇਜੇ ਜਾਣੇ ਸੀ ਅਧਿਕਾਰੀ, ਇਹਨਾਂ ਨੇ ਸੇਵਾਵਾਂ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਥਾਣਾ ਕੈਂਟ ਜਿਹੜਾ ਹੈਗਾ ਉਹਦੀ ਪੁਲਿਸ ਨੇ ਅੰਮ੍ਰਿਤਸਰ ਦੇ ਮੈਡੀਕਲ ਅਫਸਰ ਡਾਕਟਰ ਸ਼ਿਵਕਰਨ ਸਿੰਘ ਕਾਹਲੋਂ, ਸੰਗਰੂਰ ਦੀ ਫਾਰਮੇਸੀ ਅਫਸਰ ਰਜਨੀ ਬਾਲਾ ਦੇ ਖਿਲਾਫ ਮਾਮਲਾ ਦਰਜ ਕੀਤਾ ਤੇ ਇਹਦੇ ਨਾਲ ਹੀ ਚੋਣ ਡਿਊਟੀ ਤੇ ਜਾਣ ਦੀ ਬਜਾਏ ਛੁੱਟੀ ਲੈਣ ਵਾਲੇ 8 ਪੁਲਿਸ ਮੁਲਾਜ਼ਮ ਸਰਵਣ ਸਿੰਘ, ਮੇਜਰ ਸਿੰਘ, ਰਾਮ ਲੁਭਾਇਆ, ਮੌਸਮ ਕੁਮਾਰ, ਰਵਿੰਦਰ ਸਿੰਘ, ਹਰਮੀਤ ਸਿੰਘ, ਦਿਆਲ ਸਿੰਘ ਤੇ ਰਣਜੀਤ ਸਿੰਘ ਦੇ ਖਿਲਾਫ ਵੀ ਥਾਣਾ ਕੈਂਟ ਨੇ ਮਾਮਲਾ ਦਰਜ ਕਰ ਲਿਆ।
ਹੂੰ ਹੂੰ
ਯਾਨੀ ਦੋ ਮਾਮਲੇ ਦਰਜ ਕੀਤੇ, ਪੁਲਿਸ ਵਾਲਿਆਂ ਦੇ ਖਿਲਾਫ ਵੀ ਤੇ ਮੈਡੀਕਲ ਅਧਿਕਾਰੀਆਂ ਦੇ ਖਿਲਾਫ ਵੀ ਮਾਮਲਾ ਦਰਜ ਕਰ ਲਿਆ। ਵੈਸੇ ਤੇ ਕਈ ਚੀਜ਼ਾਂ ਨੇ ਇੱਥੇ ਇਹੋ ਜਿਹੀ ਹਾਲ ਦੁਹਾਈ ਬਣੀ ਪਈ ਆ ਕਿ ਮੱਧ ਪ੍ਰਦੇਸ਼ ਦੇ ਵਿੱਚ ਇੱਕ ਮਾਲੀ ਦੀ ਡਿਊਟੀ ਲਾ ਦਿੱਤੀ ਗਈ ਚੋਣ ਅਧਿਕਾਰੀ ਦੇ ਤੌਰ ਤੇ, ਉਹ ਕਹਿੰਦਾ ਮੈਨੂੰ ਤੇ ਸਾਈਨ ਹੀ ਨਹੀਂ ਕਰਨੇ ਆਉਂਦੇ।
ਹੂੰ
ਇੱਕ ਡਰਾਈਵਰ ਦੀ ਲਾ ਦਿੱਤੀ ਗਈ। ਇਹ ਸਭ ਕੁਝ ਇਸ ਤਰ੍ਹਾਂ ਹੀ ਚੱਲਦਾ ਹੈ ਕਿਉਂਕਿ ਚੋਣ ਸਿਸਟਮ ਦੇ ਵਿੱਚ ਇਹ ਚੋਣ ਬਹੁਤ ਵੱਡੀ ਹੁੰਦੀ ਆ ਤੇ ਮੁਲਾਜ਼ਮਾਂ ਦੀ ਥੋੜ ਹੁੰਦੀ ਆ, ਐਂ ਫੜ ਫੁੜ ਕੇ ਇੱਕ ਦੂਜੇ ਦੀਆਂ ਸਟੇਟਾਂ ਚੋਂ ਕੱਢੀ ਜਾਂਦੇ, ਕੋਈ ਇੱਧਰੋਂ ਉੱਧਰ, ਕੋਈ ਉੱਧਰੋਂ ਇੱਧਰ।
ਹੂੰ
ਤੋਂ ਜਿਹੜੇ ਇਨਕਾਰ ਕਰਦੇ ਉਹਨਾਂ ਤੇ ਫਿਰ ਇਹ ਪਰਚਾ ਦਰਜ ਕਰ ਦਿੰਦੇ ਆ। 6 ਮਹੀਨੇ ਤੱਕ ਦੀ ਕੈਦ ਹੈ ਪ੍ਰਵੀਨ ਜੀ, 500 ਰੁਪਈਆ ਜੁਰਮਾਨਾ ਵੀ ਲੱਗਦਾ
ਜੀ ਜੀ ਜੀ। ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ। ਸ਼ੁਕਰੀਆ।
ਜੀ, ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਹੀ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ। ਜੁੜੇ ਰਹੋ Punjabi Radio USA।